ਸਤਿ ਸ੍ਰੀ ਅਕਾਲ ਸਾਥੀਓ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਮਹਾਨ ਸੰਤ ਤੇ ਕਵੀ ਭਗਤ ਕਬੀਰ ਜੀ ਬਾਰੇ। ਭਗਤ ਕਬੀਰ ਜੀ ਦਾ ਜਨਮ ਪੰਦਰਵੀਂ ਸਦੀ ਵਿੱਚ ਮੰਨਿਆ ਜਾਂਦਾ ਹੈ। ਉਹ ਬਚਪਨ ਤੋਂ ਹੀ ਰੱਬ ਦੇ ਭਗਤ ਸਨ। ਉਹਨਾਂ ਨੇ ਕਦੇ ਵੀ ਜਾਤ ਪਾਤ ਜਾਂ ਧਰਮਾਂ ਵਿੱਚ ਫਰਕ ਨਹੀਂ ਕੀਤਾ। ਉਹ ਅਕਸਰ ਕਹਿੰਦੇ ਸਨ, ਰੱਬ ਇੱਕ ਹੈ, ਉਹ ਨਾ ਸਿਰਫ ਮੰਦਰ ਵਿੱਚ ਹੈ, ਨਾ ਹੀ ਸਿਰਫ ਮਸਜਿਦ ਵਿੱਚ ਹੈ, ਉਹ ਤਾਂ ਸਾਡੇ ਦਿਲਾਂ ਵਿੱਚ ਵਸਦਾ ਹੈ। ਕਬੀਰ ਜੀ ਪੇਸ਼ੇ ਨਾਲ ਜੁਲਾਹੇ ਸਨ। ਉਹ ਕੱਪੜਾ ਬੁਣ ਕੇ ਆਪਣਾ ਗੁਜ਼ਾਰਾ ਕਰਿਆ ਕਰਦੇ ਸਨ, ਪਰ ਨਾਲ ਹੀ ਉਹਨਾਂ ਨੇ ਲੋਕਾਂ ਨੂੰ ਸੱਚਾਈ, ਨਾਮ ਸਿਮਰਨ, ਪਿਆਰ ਅਤੇ ਦਇਆ ਦਾ ਉਪਦੇਸ਼ ਦਿੱਤਾ। ਉਹਨਾਂ ਨੇ ਕੂੜ, ਰਸਮਾਂ, ਪਖੰਡਾਂ ਅਤੇ ਅੰਧ ਵਿਸ਼ਵਾਸਾਂ ਦਾ ਡਟ ਕੇ ਵਿਰੋਧ ਕੀਤਾ। ਉਹਨਾਂ ਨੇ ਹਿੰਦੂਆਂ ਤੇ ਮੁਸਲਮਾਨਾਂ ਦੋਵਾਂ ਨੂੰ ਕਿਹਾ ਕਿ ਰੱਬ ਨੂੰ ਪਾਉਣ ਲਈ ਮੂਰਤੀਆਂ ਜਾਂ ਰਸਮਾਂ ਨਹੀਂ, ਸੱਚੇ ਦਿਲ ਦੀ ਲੋੜ ਹੁੰਦੀ ਹੈ। ਕਬੀਰ ਜੀ ਦੀ ਬਾਣੀ ਵਿੱਚੋਂ ਮੁੱਖ ਸਿੱਖਿਆ ਇਹ ਮਿਲਦੀ ਹੈ ਕਿ ਸਭ ਧਰਮਾਂ ਦਾ ਮਾਲਕ ਇੱਕ ਰੱਬ ਹੀ ਹੈ। ਪਿਆਰ, ਸੱਚਾਈ, ਨਿਮਰਤਾ ਨਾਲ ਹੀ ਜੀਣਾ ਸੱਚੀ ਭਗਤੀ ਹੈ। ਮਨੁੱਖਤਾ ਸਭ ਤੋਂ ਵੱਡਾ ਧਰਮ ਹੈ। ਭਗਤ ਕਬੀਰ ਜੀ ਦੇ ਦੋ ਸੌ ਤੋਂ ਵੱਧ ਸ਼ਬਦ ਅਤੇ ਸ਼ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹਨ, ਜੋ ਸਾਨੂੰ ਅੱਜ ਵੀ ਸੱਚਾਈ ਦੇ ਰਾਹ 'ਤੇ ਚੱਲਣ ਲਈ ਪ੍ਰੇਰਿਤ ਕਰਦੇ ਹਨ। ਇਸ ਲਈ ਅਸੀਂ ਕਹਿ ਸਕਦੇ ਹਾਂ ਕਿ ਕਬੀਰ ਜੀ ਕੇਵਲ ਸੰਤ ਹੀ ਨਹੀਂ, ਸਗੋਂ ਸਭ ਲਈ ਏਕਤਾ, ਪਿਆਰ ਅਤੇ ਸੱਚਾਈ ਦਾ ਪ੍ਰਤੀਕ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।